ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਅਸੀਂ YouTube ਦੇ ਅੰਤਰਗਤ ਆਪਣਾ ਜੋ ਟੌਪਿਕ ਕਰਨਾ ਹੈ, ਉਹ ਸਾਡਾ B A first year Punjabi honours ਵਿੱਚ ਲੱਗੇ ਹੋਏ Novel, ਜੋ ਨਿਊ ਐਜੂਕੇਸ਼ਨ ਪਾਲਿਸੀ ਦੇ ਅੰਤਰਗਤ ਲੱਗਿਆ ਹੈ, ਜਿਹਦਾ ਨਾਮ ਹੈ ਕਾਰੇ ਹੱਥੀਂ, ਉਹਦੇ ਨਾਲ ਸੰਬੰਧਿਤ ਇੱਕ ਆਪਾਂ ਟੌਪਿਕ ਕਰਾਂਗੇ, ਜਿਸ ਟੌਪਿਕ ਦਾ ਨਾਮ ਹੈ ਕਿ ਕਾਰੇ ਹੱਥੀਂ Novel ਦਾ ਸਿਰਲੇਖ ਸਪਸ਼ਟ ਕਰੋ। ਅਤੇ ਇੱਥੇ ਮੈਂ ਇੱਕ ਗੱਲ ਹੋਰ ਆਪਣਾ ਨਾਲ ਜੋੜਨਾ ਚਾਹੂੰਗੀ ਕਿ ਜਦ ਅਸੀਂ ਛੋਟੇ ਹੁੰਦੇ ਸੀ, ਉਸ ਵੇਲੇ ਇੱਕ ਫਿਲਮ ਹੁੰਦੀ ਸੀ ਵਾਰਿਸ, ਜੋ ਸਮਤਾ ਪਾਟਲ ਅਤੇ ਰਾਜ ਬੱਬਰ ਅਤੇ ਅੰਮ੍ਰਿਤਾ ਸਿੰਘ ਦੀ ਫਿਲਮ ਹੁੰਦੀ ਸੀ, ਅਤੇ ਉਹਦੀ ਜਿਹੜੀ ਸਟੋਰੀ ਹੈ ਉਹ ਕਾਰੇ ਹੱਥੀਂ Novel ਵਿੱਚੋਂ ਪੂਰੀ ਤਾਂ ਮੈਂ ਨਹੀਂ ਕਹੂੰਗੀ, ਬਟ ਉਹਨਾਂ ਨੇ ਜੋ ਹੈ ਅੱਧੀ ਸਟੋਰੀ ਕਾਰੇ ਹੱਥੀਂ Novel ਦੀ ਲੈ ਕੇ ਆਪਣੀ ਵਾਰਿਸ ਫਿਲਮ ਵਿੱਚ ਐਡ ਕੀਤੀ ਹੈ, ਅਤੇ ਕੁਛ ਇੱਕ ਕਰੈਕਟਰ ਜਿਹੜੇ ਨੇ ਉਵੇਂ ਦੇ ਉਵੇਂ ਸੇਮ ਉਹਨਾਂ ਨੇ ਲਏ ਨੇ। ਤੁਸੀਂ ਜੋ ਹੈ ਉਹਨੂੰ ਵੀ ਦੇਖ ਸਕਦੇ ਹੋ, ਬਟ ਉਹ ਅੱਧੀ ਹੈ। ਕਾਰੇ ਹੱਥੀਂ Novel ਜੋ ਹੈ ਉਹ ਸੋਹਣ ਸਿੰਘ ਹੰਸ ਦਾ ਲਿਖਿਆ ਹੋਇਆ Novel ਹੈ, ਅਤੇ Novel ਲਿਖਣ ਤੋਂ ਪਹਿਲਾਂ ਸੋਹਣ ਸਿੰਘ ਹੰਸ ਨੇ ਤਿੰਨ ਕਹਾਣੀ ਸੰਗ੍ਰਹਿ ਉਸਲ ਵੱਟੇ, ਧਰਤੀ ਦੀ ਖੁਸ਼ਬੂ, ਦੀਆ ਕਬੀਰਾ ਰੋਏ ਆਦਿ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾਏ। ਇਸ Novel ਤੋਂ ਛੁੱਟ ਸੋਹਣ ਸਿੰਘ ਹੰਸ ਨੇ ਇੱਕ ਹੋਰ Novel ਜਿਹੜਾ ਹੈ ਕਾਲੀ ਕਥਾ ਲਿਖਿਆ। ਕਾਰੇ ਹੱਥੀਂ Novel ਸੋਹਣ ਸਿੰਘ ਹੰਸ ਦੀ ਇੱਕ ਪ੍ਰਤੀਨਿਧ ਰਚਨਾ ਹੈ, ਜਿਸ ਨੂੰ ਉਸਨੇ ਪਟਿਆਲਾ, ਰਾਜਪੁਰਾ ਅਤੇ ਅੰਬਾਲਾ ਦੇ ਲੋਕਾਂ ਦੀ ਉਪਬੋਲੀ ਪੁਆਧੀ ਵਿੱਚ ਲਿਖਿਆ। ਬੇਟਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਹੜੇ ਆਪਾਂ ਹਰਿਆਣੇ 'ਚ ਰਹਿੰਦੇ ਹੈਗੇ ਹਾਂ ਸਾਰੇ ਜਣੇ, ਅਸੀਂ ਇੱਕ ਅਲੱਗ ਹੀ ਤਰ੍ਹਾਂ ਦੀ ਹਿੰਦੀ ਮਿਕਸ ਪੰਜਾਬੀ ਬੋਲਦੇ ਹੈਗੇ ਹਾਂ, ਜਿਹਦੇ 'ਚ ਕੁਛ ਵਰਡ ਆਪਾਂ ਹਿੰਦੀ ਦੇ ਐਡ ਕੀਤੇ ਹੋਏ ਨੇ ਅਤੇ ਕੁਛ ਅਸੀਂ ਪੰਜਾਬੀ ਦੇ ਐਡ ਕੀਤੇ ਹੋਏ ਨੇ, ਅਤੇ ਉਸ ਬੋਲੀ 'ਚ ਤੁਸੀਂ ਦੇਖੋਗੇ ਕਿ ਇਹ Novel ਸੋਹਣ ਸਿੰਘ ਹੰਸ ਨੇ ਲਿਖਿਆ। ਇਹ Novel ਸੋਹਣ ਸਿੰਘ ਹੰਸ ਦੀ ਦਾ ਜਿਹੜਾ ਹੈ ਉਹ ਇੱਕ ਨਾਇਕਾ ਪ੍ਰਧਾਨ Novel ਹੈ। ਜਿਵੇਂ ਕੋਈ ਵੀ Novel ਹੁੰਦਾ ਹੈ, ਉਹਦੇ 'ਚ ਕਈ ਵਾਰ ਕਿਸੇ ਜਿਹੜਾ ਨਾਇਕ ਹੈ ਉਹਦੇ ਨਾਲ ਸੰਬੰਧਿਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ, ਕਦੇ ਜੋ ਹੈ ਨਾਇਕਾ ਨਾਲ ਸੰਬੰਧਿਤ ਘਟਨਾਵਾਂ ਚੱਲਦੀਆਂ ਨੇ, ਅਤੇ ਇਹ ਜਿਹੜਾ Novel ਹੈ ਇਹਦੇ 'ਚ ਜੋ ਹੈ ਨਾਇਕਾ ਨਾਲ ਸੰਬੰਧਿਤ ਘਟਨਾਵਾਂ ਦੇ ਨਾਲ ਇਹ Novel ਅੱਗੇ ਵੱਧਦਾ ਹੈ। ਜੋ ਕਿ ਜਦੋਂ ਤੁਸੀਂ ਵਾਰਿਸ ਫਿਲਮ ਦੇਖੋਗੇ, ਉਹਦੇ ਸਮਤਾ ਪਾਟਲ ਜੋ ਹੈ ਜਿਹੜਾ ਰੋਲ ਅਦਾ ਕਰ ਰਹੀ ਹੈ, ਉਹ ਰੋਲ ਇਹਦੇ 'ਚ ਜੋ ਹੈ ਜਿਹੜੀ ਭਾਗੋ ਹੈ ਉਹਦੇ ਨਾਲ ਸੰਬੰਧਿਤ ਹੈ, ਅਤੇ ਭਾਗੋ ਇਸ Novel ਦੀ ਮੁੱਖ ਨਾਇਕਾ ਹੈ। ਲੇਖਕ ਨੇ ਆਪਣੇ ਕਥਨ ਅਨੁਸਾਰ ਇਹ Novel Pakistan ਬਣਨ ਤੋਂ ਬਾਅਦ ਗੰਗਾਨਗਰ ਆ ਕੇ ਵਸੀ ਇੱਕ ਬੁੱਢੀ ਜਨਾਨੀ ਦੇ ਜੀਵਨ ਨਾਲ ਸੰਬੰਧਿਤ ਗਾਥਾ ਨੂੰ ਸਮਰਪਿਤ ਲਿਖਿਆ, ਜੋ ਲੇਖਕ ਨੇ ਇੱਕ ਕਰਿਆਨੇ ਦੀ ਦੁਕਾਨ ਵਾਲੇ ਪੰਡਤ ਜੀ ਦੇ ਮੂੰਹੋਂ ਸੁਣੀ ਸੀ, ਅਤੇ ਉਸ ਬੁੱਢੀ ਜਨਾਨੀ ਨੂੰ ਉਹਨਾਂ ਦੇ ਇਲਾਕੇ ਵਿੱਚ ਕਾਰੇ ਹੱਥੀਂ ਨਾਂ ਦਾ ਨਾਂ ਨਾਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ।
ਕਾਰੇ ਹੱਥੀਂ ਜਨਾਨੀ ਦੇ ਜੀਵਨ ਨਾਲ ਸੰਬੰਧਿਤ ਗਾਥਾ ਲੇਖਕ ਦੇ ਦਿਮਾਗ ਵਿੱਚ ਅਜਿਹੀ ਬੈਠੀ, ਅਜਿਹੀ ਵਸੀ ਕਿ ਲੇਖਕ ਨੇ ਇਸ ਸੰਬੰਧੀ ਲਿਖਣ ਦਾ ਮਨ ਬਣਾਇਆ। ਲੇਖਕ ਨੇ ਇਸ Novel ਵਿੱਚ ਲਗਭਗ ਅੱਧੀ ਸਦੀ ਤੋਂ ਜ਼ਿਆਦਾ ਸਮਾਂ ਬੜੇ ਕਲਾਮਈ ਢੰਗ ਨਾਲ ਜੋ ਹੈ ਉਹਨੇ ਬਿਆਨ ਕੀਤਾ ਹੈ। ਤੁਸੀਂ ਦੇਖੋਗੇ, ਤਿੰਨ ਪੀੜ੍ਹੀਆਂ ਦਾ ਵਰਣਨ ਕਾਰੇ ਹੱਥੀਂ Novel ਵਿੱਚ ਸੋਹਣ ਸਿੰਘ ਹੰਸ ਵੱਲੋਂ ਦਿਖਾਇਆ ਜਾਂਦਾ ਹੈ। ਅਤੇ ਕਾਰੇ ਹੱਥੀਂ ਉਂਝ ਸਿੰਪਲ ਆਪਾਂ ਜਦੋਂ ਆਪਣੀ ਬੋਲੀ 'ਚ ਇਸ ਵਰਡ ਨੂੰ ਯੂਜ਼ ਕਰਦੇ ਹਾਂ ਅਤੇ ਅਸੀਂ ਦੇਖਦੇ ਹੈਗੇ ਹਾਂ ਕਿ ਉਸ ਬੰਦੇ ਨੂੰ ਕਿਹਾ ਜਾਂਦਾ ਕਿ ਜੋ ਇੱਕ ਅਜਿਹਾ ਕਾਰਾ ਕਰ ਦੇਣਾ, ਕਿ ਕੋਈ ਅਜਿਹੀ ਘਟਨਾ ਵਪਰਾ ਦੇਣੀ ਕਿਸੇ ਬੰਦੇ ਨੇ ਕਿ ਜੋ ਕੋਈ ਨਹੀਂ ਕਰ ਸਕਦਾ, ਉਹਨੂੰ ਆਪਾਂ ਕਾਰੇ ਹੱਥੀਂ ਬੋਲਦੇ ਹੈਗੇ ਹਾਂ ਕਿ ਕੋਈ ਕਾਰਾ ਕਰ ਦੇਣਾ। ਤੁਸੀਂ ਸੁਣਿਆ ਹੋਏਗਾ, ਹਰਿਆਣੇ 'ਚ ਇਸ ਵਰਡ ਨੂੰ ਆਪਾਂ ਬਹੁਤ ਯੂਜ਼ ਕਰਦੇ ਹਾਂ, ਕਾਰਾ ਕਾਰਾ ਕਰ ਦੇਣਾ। ਇੱਕ ਗੱਲ ਹੋਰ ਬੇਟਾ ਇੱਥੇ ਮੈਂ ਐਡ ਕਰੂੰਗੀ ਕਿ ਤੁਹਾਨੂੰ ਨਾ ਸਿਰਫ ਇਹ ਸੱਤ ਨੰਬਰ ਦਾ ਕੁਐਸਚਨ ਆਉਣਾ ਹੈਗਾ ਪੇਪਰ ਵਿੱਚ, ਇਸ ਲਈ ਇਹਨੂੰ ਬਹੁਤਾ ਲੰਬਾ ਲਿਖਣ ਦੀ ਲੋੜ ਨਹੀਂ ਹੈ। ਚਾਰ ਕੁ ਪੇਜ ਤੁਸੀਂ ਪੇਪਰ ਵਿੱਚ ਇਹਦੇ ਲਿਖ ਦੇਣਾ। ਕਾਰੇ ਹੱਥੀਂ Novel ਇੱਕ ਪ੍ਰਤੀਕਾਤਮਕ Novel ਹੈ। ਉਹਨੇ ਜੋ ਹੈ ਪ੍ਰਤੀਕਾਤਮਕ ਵਰਡ ਨੂੰ ਯੂਜ਼ ਕੀਤਾ, ਜਿਸ ਵਿੱਚ ਲੇਖਕ ਨੇ ਇਸ Novel ਦੀ ਨਾਇਕਾ ਭਾਗੋ ਦੇ ਹੱਥਾਂ ਨਾਲ ਕੀਤੇ ਉਹ ਕਾਰੇ ਜਾਂ ਕੰਮ ਪੇਸ਼ ਕੀਤੇ ਹਨ, ਜਿਨ੍ਹਾਂ ਨੂੰ ਨੇਪਰੇ ਚਾੜ੍ਹਨ ਲਈ ਬੜੀ ਦ੍ਰਿੜਤਾ ਅਤੇ ਦਲੇਰੀ ਦੀ ਜ਼ਰੂਰਤ ਹੁੰਦੀ ਹੈ। ਸਮਾਜ ਤੋਂ ਉਲਟ ਹੋ ਕੇ ਜਾਂ ਸਮਾਜਿਕ ਰਿਸ਼ਤੇ ਨਾਤਿਆਂ ਨੂੰ ਅਨੋਖੇ ਢੰਗ ਨਾਲ ਜੋੜ ਕੇ ਆਪਣੇ ਸਿਰੜ ਅਤੇ ਦੂਰ ਅੰਦੇਸ਼ੀ ਨਾਲ ਅਜਿਹੇ ਕੰਮ ਨੇਪਰੇ ਚਾੜ੍ਹੇ ਭਾਗੋ ਨੇ ਕਿ ਲੋਕ ਆਪਣੇ ਦੰਦਾਂ ਥੱਲੇ ਉਂਗਲਾਂ ਦਬਾਉਣ ਨੂੰ ਮਜਬੂਰ ਹੋ ਗਏ। ਤੁਸੀਂ ਜਦੋਂ ਇਸ ਨਾਵਲ ਨੂੰ ਪੜ੍ਹੋਗੇ ਨਾ, ਤੁਸੀਂ ਵੇਖੋਗੇ ਕਿ ਭਾਗੋ ਜੋ ਹੈ ਕਿੱਡੀ ਦ੍ਰਿੜਤਾ ਦੇ ਨਾਲ ਜਿਹੜੇ ਹੈ ਫੈਸਲੇ ਲੈ ਕੇ ਅਤੇ ਰਿਸ਼ਤਿਆਂ ਨੂੰ ਆਪਣੇ ਢੰਗ ਨਾਲ ਜਿਹੜੀ ਹੈ ਉਹ ਜੋੜ ਲੈਂਦੀ ਹੈਗੀ ਹੈ। ਇੱਕ ਸਿੱਧੇ ਸਾਦੇ ਪਰੰਤੂ ਚੰਗੇ ਰਿਆੜ ਖਾਨਦਾਨ ਅਤੇ ਜੱਟ ਪਰਿਵਾਰ 'ਚ ਜੰਮੀ ਪਲੀ ਭਾਗੋ ਦੇ ਪਿਤਾ ਦਾ ਨਾਂ ਸੁੰਦਰ ਸਿੰਘ ਅਤੇ ਮਾਤਾ ਦਾ ਨਾਂ ਗੁਰਦੇਈ ਸੀ। ਘਰ ਵਿੱਚ ਇੱਕ ਛੋਟੀ ਭੈਣ ਹਰਨਾਮੀ ਅਤੇ ਛੋਟਾ ਭਰਾ ਕਰਨੈਲ ਸਨ। ਲੇਖਕ ਦੇ ਦੱਸਣ ਮੁਤਾਬਿਕ ਇਸ Novel ਦੀ ਕਹਾਣੀ ਦਾ ਸੰਬੰਧ ਪਹਿਲਾਂ ਪਾਕਿਸਤਾਨ ਦੀ ਧਰਤੀ 'ਤੇ ਵਸਣ ਵਾਲੇ ਪਰਿਵਾਰ ਨਾਲ ਸੀ, ਪਰੰਤੂ ਲੇਖਕ ਨੇ ਇਸ ਨੂੰ ਪਟਿਆਲੇ, ਰਾਜਪੁਰੇ ਦੇ ਆਸ-ਪਾਸ ਦੇ ਇਲਾਕੇ, ਭਾਵ ਪੁਆਧ ਦੇ ਇਲਾਕੇ ਨਾਲ ਜੋੜ ਕੇ ਪੇਸ਼ ਕੀਤਾ। ਪੁਆਧ ਦਾ ਇਲਾਕਾ ਜਿਹੜਾ ਹੈ ਰਾਜਪੁਰਾ ਪਟਿਆਲੇ ਵਾਲਾ ਇਲਾਕਾ, ਕਿਉਂਕਿ ਇੱਥੇ ਦੀ ਜਿਹੜੀ ਬੋਲੀ ਹੈ ਉਹਨੂੰ ਆਪਾਂ ਪੁਆਧੀ ਬੋਲੀ ਬੋਲਦੇ ਹੈਗੇ ਹਾਂ। ਉਪਭਾਸ਼ਾ ਜਿਹਨੂੰ ਕਿਹਾ ਜਾਂਦਾ, ਪੰਜਾਬੀ ਦੀ ਉਪਭਾਸ਼ਾ ਹੈ ਪੁਆਧੀ। ਸੋਹਣ ਸਿੰਘ ਹੰਸ ਨੇ ਆਪਣੇ ਇਸ Novel ਦੀ ਗੱਲਬਾਤੀ ਸ਼ੈਲੀ ਨੂੰ ਪੁਆਧੀ ਉਪਭਾਸ਼ਾ ਵਿੱਚ ਪੇਸ਼ ਕੀਤਾ ਹੈ।
ਲੇਖਕ ਜਿੱਥੇ ਪੁਆਧੀ ਉਪਭਾਸ਼ਾ ਨੂੰ ਸਫਲਤਾਪੂਰਵਕ ਪੇਸ਼ ਕਰ ਰਿਹਾ ਹੈ, ਉੱਥੇ ਪੁਆਧ ਦੇ ਇਲਾਕੇ ਦੇ ਸੱਭਿਆਚਾਰ ਅਤੇ ਸੰਸਕ੍ਰਿਤੀ ਨੂੰ ਵੀ ਉਸਨੇ ਬਾਖੂਬੀ ਪੇਸ਼ ਕੀਤਾ ਹੈ। ਇਸ Novel ਦੀ ਨਾਇਕਾ ਭਾਗੋ ਦੇ ਵਿਆਹ ਦੀ ਗੱਲ ਦੇ ਨਾਲ ਹੀ ਪੁਆਧ ਦੇ ਸੱਭਿਆਚਾਰ ਦੀ ਤਸਵੀਰ ਦਾ ਦ੍ਰਿਸ਼ ਚਿਤਰਣ ਬੜੇ ਸਜੀਵ ਢੰਗ ਨਾਲ ਲੇਖਕ ਨੇ ਪੇਸ਼ ਕੀਤਾ ਹੈ। ਕੁੜੀਆਂ ਦੇ ਰਿਸ਼ਤੇ ਨਾਤੇ ਕਿਵੇਂ ਉਸ ਸਮੇਂ ਪਿੰਡ ਦੇ ਨਾਈ ਤੈਅ ਕਰਦੇ ਸਨ ਅਤੇ ਉਹਨਾਂ ਨੂੰ ਰਾਜਾ ਜੀ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਸੀ। ਸੋਹਣ ਸਿੰਘ ਹੰਸ ਨੇ ਵਿਆਹ ਦੀਆਂ ਸਾਰੀਆਂ ਰਸਮਾਂ ਰੀਤਾਂ, ਕੁੜੀਆਂ ਵੱਲੋਂ ਦਾਜ ਤਿਆਰ ਕਰਨਾ, ਮਾਤਾ ਪਿਤਾ ਵੱਲੋਂ ਕੁੜੀ ਨੂੰ ਦਹੇਜ ਦੇ ਰੂਪ ਵਿੱਚ ਭਰ ਭਰ ਕੇ ਸਮਾਨ ਦੇਣਾ ਤੇ ਤਿੰਨ ਤਿੰਨ ਦਿਨ ਪਿੰਡ ਵਿੱਚ ਬਰਾਤ ਦਾ ਰੁਕਣਾ, ਬਰਾਤ ਦੀ ਸੇਵਾ ਪਾਣੀ, ਦਾਰੂ ਮੀਟ ਨਾਲ ਅਤੇ ਰੱਥਾਂ 'ਤੇ ਬਰਾਤ ਦਾ ਆਉਣਾ ਆਦਿ ਜੋ ਹੈ ਸਾਰਾ ਉਸਨੇ ਬੜੇ ਯਥਾਰਥਕ ਢੰਗ ਨਾਲ ਸੋਹਣ ਸਿੰਘ ਹੰਸ ਨੇ ਇਸ Novel ਵਿੱਚ ਪੇਸ਼ ਕੀਤਾ ਹੈ। ਕਾਰੇ ਹੱਥੀਂ Novel ਦਾ ਵਿਸ਼ਾ ਮੁੱਖ ਰੂਪ ਵਿੱਚ ਜਗੀਰਦਾਰੀ ਨਿਜ਼ਾਮ। ਕਾਰੇ ਹੱਥੀਂ Novel ਦਾ ਵਿਸ਼ਾ ਮੁੱਖ ਰੂਪ ਵਿੱਚ ਉਸ ਸਮੇਂ ਦੇ ਜਗੀਰਦਾਰੀ ਨਿਜ਼ਾਮ ਦੇ ਆਲੇ ਦੁਆਲੇ ਘੁੰਮਦਾ ਹੈ, ਜਿੱਥੇ ਜੱਟ ਲਈ ਉਹਦੀ ਜ਼ਮੀਨ ਹੀ ਸਭ ਕੁਝ ਹੁੰਦੀ ਹੈ। ਸ਼ਰੀਕ ਕਿਵੇਂ ਆਪਣਿਆਂ ਦੀ ਹੀ ਜ਼ਮੀਨਾਂ ਨੂੰ ਦੱਬਦੇ ਹਨ ਤੇ ਇਸ ਕਾਰੇ ਲਈ ਉਹ ਕੱਟਣ, ਵੱਢਣ, ਕਤਲ ਕਰਨ ਤੇ ਕਿਸੇ ਨੂੰ ਬੇਪਤ ਕਰਨ ਲਈ ਹਰ ਸਮੇਂ ਤਿਆਰ ਰਹਿੰਦੇ ਹਨ। ਜਿਵੇਂ ਬੇਟਾ ਅਸੀਂ ਪੁਰਾਣੀਆਂ ਫਿਲਮਾਂ 'ਚ ਦੇਖਦੇ ਸੀਗੇ ਨਾ, ਤੁਸੀਂ ਤੇ ਦੇਖੀਆਂ ਨਹੀਂ, ਅਸੀਂ ਤੇ ਦੇਖੀਆਂ ਨੇ ਨਾ। ਅਮਰੀਸ਼ ਪੁਰੀ ਦੀਆਂ ਫਿਲਮਾਂ ਆਮ ਤੌਰ 'ਤੇ ਇਸ ਤਰੀਕੇ ਦੀਆਂ ਹੁੰਦੀਆਂ ਸੀਗੀਆਂ, ਜਿਹਦੇ 'ਚ ਉਹ ਇੱਕ ਵੱਡਾ ਜ਼ਗੀਰਦਾਰ ਹੁੰਦਾ ਸੀ ਅਤੇ ਆਪਸ ਵਿੱਚ ਉਹਨਾਂ ਦੇ ਬੈਰ ਹੁੰਦੇ ਸੀ। ਇਸ ਤਰੀਕੇ ਦਾ ਜਿਹੜਾ ਹੈ ਇਹ Novel ਹੈ। ਕਾਰੇ ਹੱਥੀਂ Novel ਦੀ ਨਾਇਕਾ ਭਾਗੋ ਦੇ ਪਤੀ ਦੀ ਅਚਾਨਕ ਬੁਖਾਰ ਆਉਣ ਨਾਲ ਹੋਈ ਮੌਤ ਤੋਂ ਬਾਅਦ ਭਾਗੋ ਦਾ ਪਰਿਵਾਰ ਵਿੱਚ ਆਪਣੇ ਸਹੁਰੇ ਗੱਜਣ ਸਿੰਘ ਤੋਂ ਇਲਾਵਾ ਕੋਈ ਨਾ ਰਹਿ ਜਾਣਾ ਆਦਿ ਘਟਨਾਵਾਂ ਨਾਵਲ ਨੂੰ ਦੁਖਾਂਤ ਵੱਲ ਮੋੜਦੀਆਂ ਨੇ ਤੇ Novel ਜੋ ਹੈ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇੱਕ ਦੁਖਾਂਤਕ Novel ਬਣ ਗਿਆ ਹੈ। ਤੇ Novel ਉਸ ਵੇਲੇ ਸਿਖਰ 'ਤੇ ਪਹੁੰਚ ਜਾਂਦਾ ਹੈ ਜਦੋਂ ਭਾਗੋ ਆਪਣੇ ਹੱਥ ਹੱਥਾਂ ਰਾਹੀਂ ਉਹ ਕਾਰਾ ਕਰਦੀ ਹੈ ਜਿਸ ਨੂੰ ਜੋ ਹੈ ਕੋਈ ਸੁਪਨੇ 'ਚ ਵੀ ਸੋਚ ਨਹੀਂ ਸਕਦਾ। Novel ਦੀ ਨਾਇਕਾ ਭਾਗੋ ਦਾ ਬਾਰ-ਬਾਰ ਆਪਣੇ ਆਪ ਨੂੰ ਜੱਟੀ ਆਖ ਕੇ ਦ੍ਰਿੜ ਇਰਾਦੇ ਅਤੇ ਮਜ਼ਬੂਤੀ ਨਾਲ ਖੜ੍ਹੇ ਕਰਨਾ ਸੱਚਮੁੱਚ ਹੀ ਹੈਰਾਨ ਕਰਨ ਵਾਲੀਆਂ ਘਟਨਾਵਾਂ ਹਨ। ਤੇ